ਆਪਸੀ ਰੰਜਿਸ਼ ਦਾ ਨਤੀਜਾ ਦਿਨੋਂ ਦਿਨ ਮਾੜਾ ਹੁੰਦਾ ਜਾ ਰਿਹਾ ਹੈ। ਬਟਾਲਾ ਦੇ ਪਿੰਡ ਮੜਿਆਲਾ ਵਿਖੇ ਦੋ ਪਰਿਵਾਰਾਂ ਦੀ ਆਪਸੀ ਲੜਾਈ ਪਿਛਲੇ ਲੰਮੇ ਸਮੇਂ ਤੋਂ ਚੱਲੀ ਆ ਰਹੀ ਹੈ। ਇਸ ਦੇ ਚੱਲਦਿਆਂ ਪਿੰਡ ਦੀਆਂ ਕੁਝ ਔਰਤਾਂ ਵੱਲੋਂ ਪੰਜਾਹ ਸਾਲਾਂ ਦਲਿਤ ਮਹਿਲਾ ਦੇ ਨਾਲ ਬਦਸਲੂਕੀ ਕੀਤੀ ਗਈ। ਪਿੰਡ ਦੇ ਲੋਕਾਂ ਦੁਆਰਾ ਦਲਿਤ ਮਹਿਲਾ ਤੇ ਚਰਿੱਤਰਹੀਣ ਹੋਣ ਦੇ ਇਲਜ਼ਾਮ ਲਗਾ ਕੇ ਉਸ ਦਾ ਮੂੰਹ ਕਾਲਾ ਕਰਕੇ ਵੀਡੀਓ ਬਣਾ ਲਈ ਗਈ। ਇੰਨਾ ਹੀ ਨਹੀਂ, ਬਲਕਿ ਉਕਤ ਮਹਿਲਾ ਦੇ ਨਾਲ ਮਾਰਕੁੱਟ ਵੀ ਕੀਤੀ ਗਈ ਤੇ ਉਸ ਦੀ ਵੀਡੀਓ ਬਣਾ ਕੇ viral ਕਰ ਦਿੱਤੀ ਗਈ। ਮਹਿਲਾ ਅਨੁਸਾਰ ਉਸਨੇ ਪੁਲਿਸ ਕੋਲ ਕਈ ਵਾਰ ਗੁਹਾਰ ਵੀ ਲਗਾਈ, ਪਰ ਉਸ ਦੀ ਕੋਈ ਸੁਣਵਾਈ ਨਹੀਂ ਹੋਈ।
ਘਟਨਾ ਇਹ ਹੋਈ ਭਾਜੀ ਵੀ ਇਹਨਾਂ ਨੇ ਮੇਰੇ ਤੇ ਦੋਸ਼ ਲਾ ਕੇ ਨਾ ਤੇ ਆਣ ਕੇ ਅਸੀਂ ਆਪਣੇ ਘਰੇ ਹੀ ਦੋਵੇਂ ਜੀ ਸਵਾ ਅੱਠ ਵਜੇ ਆਪਣੇ ਘਰੇ ਸੀ, ਟੀਵੀ ਵੇਖਣ ਡਏ ਸੀ। ਇਹਨਾਂ ਆਣ ਕੇ ਤੇ ਗੇਟ ਖੜਕਾਇਆ ਤੇ ਗੇਟ ਸਾਡਾ ਖੁਲਾਇਆ ਆਣ ਕੇ ਨਾ ਮੇਰੇ ਘਰ ਵਾਲੇ ਨੂੰ ਆਵਾਜ਼ ਮਾਰੀ, ਉਹਨੇ ਬੂਹਾ ਖੋਲ੍ਹ ਦਿੱਤਾ। ਪੈਂਦਿਆਂ ਸਾਰ ਹੀ ਇਹਨੇ ਆਣ ਕੇ ਨਾਸਾਂ ਤੇ ਮੁੱਕੀ ਮਾਰੀ, ਕਹਿੰਦਾ ਕੁੜੀ ਆ ਵਿਆਹ ਤੇਰੀ ਘਰ ਦੀ ਕਿੱਥੇ ਆ? ਤੇ ਮੈਂ ਤੇ ਖੁਦ ਆਪਣੇ ਘਰੇ ਸੀ। ਮੁੜ ਕੇ ਇਹਨਾਂ ਨੇ ਕੁੱਟ ਮਾਰ ਜਦੋਂ ਉਹਨੂੰ ਕੀਤੀ, ਬਾਅਦ ਚ ਮੈਂ ਅੰਦਰੋਂ ਬਾਹਰ ਨਿਕਲੀ ਤੇ ਮੁੜ ਕੇ ਮੈਨੂੰ ਧੂਹ ਘਸੀੜ ਕੇ ਆਪਣੇ ਘਰੇ ਲੈ ਗਏ। ਬਾਅਦ 'ਚ ਇਹਨਾਂ ਮੇਰਾ ਕੁੱਟ ਕਟਾਈ ਬਹੁਤ ਜ਼ਿਆਦਾ ਕੀਤੀ ਘਰ ਜਾ ਕੇ। ਫਿਰ ਇਹਨਾਂ ਮੇਰਾ ਮੂੰਹ ਕਾਲਾ ਕਰਕੇ ਆਪਣੇ ਕੋਲੋਂ ਇਹਨਾਂ ਮੇਰੀ ਨੈੱਟ ਤੇ ਫੋਟੋ ਪਾ ਦਿੱਤੀ ਹੈ। ਇਹ ਹੈਗੇ ਜੇ ਇੱਕ ਦੇਸ਼ਾ ਸੀ ਤੇ ਇੱਕ ਰਵੀ, ਇੱਕ ਕਾਸ਼ੀ ਤੇ ਇੱਕ ਪਿੰਡ ਦੇ ਪਿੰਡ ਦੇ ਭਾਜੀ, ਤੇ ਇੱਕ ਉਹਦਾ ਪੁੱਤਰ ਹੈਗਾ ਜੇ ਕਾਸ਼ੀ ਤੇ ਅਬੂ ਤੇ ਸ਼ਿੰਦਾ, ਦੇਸ਼ਾਂ ਤੇ ਲਾਲੋ।
ਕੀ ਇਲਜ਼ਾਮ ਤੁਹਾਡੇ ਤੇ ਲਗਾਉਂਦੇ ਸੀ?
ਇਹ ਇਲਜ਼ਾਮ ਲਾਉਂਦੇ ਸੀ ਕਿ ਤੂੰ ਸਹੀ ਨਹੀਂ ਗੀ ਇੱਥੇ। ਪੁਲਿਸ ਕੋ ਭਾਜੀ ਮੈਂ ਉਸੇ ਵੇਲੇ ਚਲ ਗਈ ਆ ਕਿ ਮੈਨੂੰ ਸੁੱਧ ਬੁੱਧ ਨਹੀਂ, ਇਸ ਤਰ੍ਹਾਂ ਮੈਨੂੰ ਮੋਟਰਸਾਈਕਲ ਤੇ ਬਾਲ ਕੇ ਲਿਆ। ਮੈਂ ਸਾਰੀ ਆਪਣੀ ਡਿਟੇਲ ਦੱਸੀ ਵੀ ਭਾਜੀ ਮੇਰੇ ਨਾਲ ਇਸ ਤਰ੍ਹਾਂ ਹੋਈ ਆ ਤੇ ਇਹਨਾਂ ਮੇਰੀ ਕੋਈ ਕਾਰਵਾਈ ਨਹੀਂ ਸੁਣੀ। ਮੈਂ ਦੋ ਤਿੰਨ ਦਿਨ ਮੈਂ ਹੇਠ ਤੇ ਜਾ ਕੇ ਵੀ ਹੱਥ ਜੋੜਦੀ ਰਹੀ ਆ ਵੀ ਵੇਖੋ ਮੈਂ ਗਰੀਬਣੀ, ਮੇਰੀ ਸੁਣੋ। ਥਾਣੇਦਾਰ ਆਉਂਦਾ ਰਿਹਾ, ਇਹਨਾਂ ਦੇ ਘਰ ਪੈਸੇ ਲੈ ਕੇ ਵਾਪਸ ਮੁੜ ਜਾਂਦਾ ਰਿਹਾ ਤੇ ਪਰ ਮੈਂ ਪੈਸਾ ਦੇਣ ਜੋਗੀ ਨਹੀਂ ਸੀ ਹੈਗੀ ਕਿ ਮੈਂ ਗਰੀਬਣੀ ਸੀ।
ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਚਾਰ ਗੁੱਡੀਆਂ ਤੇ ਇੱਕ ਕਾਕਾ, ਤਿੰਨ ਗੁੱਡੀਆਂ ਮੇਰੀਆਂ ਵਿਆਹੀਆਂ। ਮਨ 'ਚ ਮੇਰੇ 'ਚ ਭਾਜੀ ਫਿਰ ਤਿੰਨ ਚਾਰ ਦਿਨ ਇਹੋ ਆਉਂਦਾ ਰਿਹਾ ਵੀ ਆਦੋਂ ਜ਼ਿੰਦਗੀ ਜੀਣ ਖਣੋ ਨਾ ਮੇਰੀ ਇੰਨੀ ਬੇਪਰਵਾਹੀ ਕੀਤੀ ਤੇ ਜ਼ਿੰਦਗੀ ਜੀਣ ਖਣੋ ਤੇ ਉਤਰਾ ਮੈਂ ਮਰ ਜਾਵਾਂ ਤੇ ਠੀਕ। ਫਿਰ ਮੁੜ ਕੇ ਆਂਢ ਗੁਆਂਢ ਮੈਨੂੰ ਪਸਾਉ ਸਮਝਾਉਣ ਲੱਗਾ, ਖੁਦ ਜਿਹੜੀ ਮੈਨੂੰ ਸਰਪੰਚਾਂ ਨੇ ਛਡਾਉਣ ਲੱਗੀ ਕਿ ਤੂੰ ਦੋਸ਼ ਨਹੀਂ ਗੀ, ਤੂੰ ਇਹ ਆਪਣੀ ਘਟਨਾ ਨਹੀਂ ਕਰਨੀ। ਮੈਂ ਆਪਣਾ ਚਾਹੁੰਦੀ ਆ ਵੀ ਮੇਰਾ ਇਹ ਹੱਕਦਾਰੀ ਹੋਣੀ ਚਾਹੀਦੀ ਆ, ਮੇਰਾ ਇਨਸਾਫ ਮਿਲਣਾ ਚਾਹੀਦਾ ਇਹਦਾ।
ਇਨਸਾਫ ਮਿਲਣਾ।
ਪੁਲਿਸ ਤੋਂ ਕੋਈ ਵੀ ਸਹਾਇਤਾ ਨਾ ਮਿਲਦੀ ਵੇਖ ਪੀੜਤਾ ਮਹਿਲਾ ਕਮਿਸ਼ਨਰ ਕੋਲ ਗਈ ਤੇ ਆਪਣਾ ਦੁੱਖ ਸੁਣਾਇਆ।
ਜਦੋਂ ਦੇ ਸਾਡੇ ਕੋਲ ਇਹ ਭੈਣ ਜੀ ਆਏ ਨੇ ਆਪਣੀ ਗੁਹਾਰ ਲੈ ਕੇ ਕਿ ਭੈਣ ਜੀ, ਮੈਡਮ ਜੀ, ਦੇਖੋ ਮੇਰੇ ਨਾਲ ਇਹ ਕੁਝ ਵਾਪਰਿਆ, ਵਾਪਰਨ ਤੋਂ ਬਾਅਦ ਲੋਕੀ ਪੁਲਿਸ ਤੋਂ ਆਸ ਰੱਖਦੇ ਕਿ ਸਾਨੂੰ ਇਨਸਾਫ ਮਿਲੇ, ਪਰ ਇਹ ਭੈਣ ਬਾਰ-ਬਾਰ ਥਾਣੇ ਜਾਂਦੀ ਰਹੀ, ਪੁਲਿਸ ਤੱਕ ਪਹੁੰਚ ਕਰਦੀ ਰਹੀ, ਪੁਲਿਸ ਨੇ ਇਹਦੀ ਗੱਲ ਨਹੀਂ ਸੁਣੀ। ਤੇ ਉਸ ਤੋਂ ਬਾਅਦ ਜਦੋਂ ਇਹ ਸਾਡੇ ਕੋਲ ਆਏ ਆ, ਅਸੀਂ ਜਿਹੜਾ ਇਹਨਾਂ ਨੂੰ ਲੈ ਇਹਨਾਂ ਦੇ ਕਹਿਣ ਤੇ ਅਸੀਂ ਥਾਣੇ ਗਏ ਆ, ਥਾਣੇ ਪਹੁੰਚ ਕੀਤੀ, ਘੁਮਾਣ ਥਾਣਾ, ਉੱਥੇ ਵੀ ਗੱਲ ਨਹੀਂ ਸੁਣੀ ਗਈ। ਅਸੀਂ ਐਸਐਸਪੀ ਦਫ਼ਤਰ ਗਏ, ਐਸਐਸਪੀ ਸਾਹਿਬ ਨਹੀਂ ਮਿਲੇ। ਅਸੀਂ ਐਸਐਸਪੀ ਹੈੱਡਕੁਆਟਰ ਨੂੰ ਦਰਖਾਸਤ ਦਿੱਤੀ, ਉੱਥੋਂ ਮਾਰਕ ਕਰਾਈ ਇੱਥੇ ਘੁਮਾਣ ਥਾਣੇ। ਉਸ ਤੋਂ ਬਾਅਦ ਵੀ ਛੱਬੀ ਤਰੀਕ ਦੀ ਇਹ ਘਟਨਾ ਹੈ, ਕੋਈ ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕੀ। ਤੁਹਾਨੂੰ ਦੇਖਿਆ ਹੋਣਾ ਹਿੰਦੁਸਤਾਨ ਦੇ ਵਿੱਚ ਹੁਣ ਕਿਹੋ ਜਿਹੀਆਂ ਘਟਨਾਵਾਂ ਔਰਤਾਂ ਦੇ ਨਾਲ ਵਾਪਰ ਰਹੀਆਂ ਵਾ। ਇਹ ਇਹ ਸਾਰਾ ਸਿਸਟਮ ਹੀ ਇਦਾਂ ਦਾ ਹੋ ਗਿਆ, ਹਰ ਇੱਕ ਚੀਜ਼ ਦਾ ਸਿਆਸੀਕਰਨ ਹੋਇਆ ਵਾ, ਪੁਲਿਸ ਦਾ ਵੀ ਸਿਆਸੀਕਰਨ ਹੋਇਆ ਵਾ। ਜੇ ਕੋਈ ਦੋਸ਼ੀ ਨੂੰ ਫੜਾਉਣ ਦੀ ਗੱਲ ਕਰਦਾ, ਭੈਣ ਵਰਗੀ ਜੇ ਜਾਂਦੀ ਆ ਥਾਣੇ ਤੇ ਉਹਨੂੰ ਬਚਾਉਣ ਵਾਲੇ ਬੜੇ ਆ। ਮੈਂ ਕਹਿੰਦੀ ਆ ਇਨਸਾਨ ਪੁਲਿਸ ਦਾ ਕੀ ਕਹੀਏ ਕਿ ਇਨਸਾਨੀਅਤ ਹੀ ਖਤਮ ਹੋ ਚੁੱਕੀ ਆ, ਸਿਆਸੀਕਰਨ ਹੋ ਗਿਆ ਵਾ। ਇੱਥੇ ਇਨਸਾਫ ਮਿਲਣ ਵਾਲੀਆਂ ਗੱਲਾਂ ਨਹੀਂ ਦਿਸਦੀਆਂ, ਦੂਰ ਤੱਕ ਨਹੀਂ ਦਿਸਦੀਆਂ।
ਹੁਣ ਤੁਹਾਡਾ ਅਗਲਾ ਕਦਮ
ਜਦੋਂ ਇਸ ਬਾਬਤ ਚੌਂਕੀ ਇੰਚਾਰਜ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਇਸ ਬਾਰੇ ਪਹਿਲਾਂ ਵੀ ਕਈ ਵਾਰ ਰਾਜ਼ੀਨਾਮਾ ਕਰਵਾ ਦਿੱਤਾ ਹੈ। ਇਹ ਮੁੜ ਤੋਂ ਲੜਾਈ ਹੋਈ ਹੈ ਤੇ ਇਸ ਦੀ ਰਿਪੋਰਟ ਹੁਣ ਲਿਖਵਾਈ ਗਈ ਹੈ।
ਤੇ ਕੀ ਕਾਰਵਾਈ ਇੱਥੇ ਕੀਤੀ ਹੈ?
ਘਟਨਾ ਤੇ ਸਾਨੂੰ ਤਾਂ ਜਿਹੜੀ ਪਹਿਲਾਂ ਦਰਖਾਸਤ ਆਈ ਸੀ, ਏਸੇ ਦਲਜੀਤ ਸਿੰਘ ਨੂੰ ਮਾਰਕ ਕੀਤੀ ਸੀ ਵੀ ਜਨਾਨੀਆਂ ਜਨਾਨੀਆਂ ਲੜੀਆਂ, ਉਸ ਵਿੱਚ ਕੁੱਟਮਾਰ ਹੋਈ ਆ ਤੇ ਕਾਰਵਾਈ ਕਰ। ਅਸੀਂ ਇਹਨਾਂ ਨੂੰ ਸੱਦਦੇ ਰਹੇ, ਆਪਸ ਵਿੱਚ ਮੋਹਤਬਰ ਵਿਅਕਤੀ ਰਾਜੀਨਾਮਾ ਕਰਾਉਂਦੇ ਰਹੇ। ਦੋ ਤਿੰਨ ਦਿਨ ਤੋਂ ਇਹਨਾਂ ਪਰਸੋਂ ਮੈਨੂੰ ਦੱਸਿਆ ਵੀ ਇਹਨਾਂ ਦਲਜੀਤ ਸਿੰਘ ਨੇ ਵੀ ਇਹ ਕਹਿੰਦੇ ਵੀ ਸਾਹਿਬ ਦੇ ਦਰਖਾਸਤ ਪੇਸ਼ ਹੋ ਕੇ ਦਿੱਤੀ ਆ ਵੀ ਮੇਰਾ ਜਨਾਨੀ ਜਿਹੜੀ ਆ ਬੱਬੂ ਆ ਮਹਿੰਦਰ ਸਿੰਘ ਦੀ ਜਿਹੜੀ ਆਪਣੀ ਘਰ ਦੀ ਆ, ਉਹਨੇ ਦਰਖਾਸਤ ਦਿੱਤੀ ਆ ਵੀ ਮੇਰਾ ਮੂੰਹ ਕਾਲਾ ਕੀਤਾ। ਤੇ ਅਸੀਂ ਆ ਇੱਕ ਦਿਨ ਤੋਂ ਤਸਦੀਕ ਕਰਕੇ ਤੇ ਸਾਨੂੰ ਕਿਹਾ ਵੀ ਜੇ ਵੀਡੀਓ ਕਹਿੰਦੇ ਵੀ ਕੋਈ ਵੀਡੀਓ ਵੀ ਪਈ ਆ, ਪਰ ਅਸੀਂ ਨਹੀਂ ਉਦੋਂ ਜੇ ਵੀਡੀਓ ਵੇਖੀ, ਸਾਨੂੰ ਵੀ ਇਹਦੇ ਬਾਰੇ ਅੱਜ ਹੀ ਪਤਾ ਲੱਗਾ। ਤੇ ਅਸੀਂ ਹੁਣ ਇਹਦੇ ਐਫ ਆਈ ਆਰ ਦਰਜ ਕਰ ਰਹੇ ਹਾਂ, ਇੱਥੇ ਨੰਬਰ ਤੇਤੀ ਦਰਜ ਕਰ ਰਹੇ ਹਾਂ, ਤਿੰਨ ਸੌ ਚੁਰੰਜਾ ਤਿੰਨ ਸੌ ਪਚਵੰਜਾ 'ਚ ਦਰਜ ਕਰਕੇ ਤਫਤੀਸ਼ ਕਰਕੇ ਤੇ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਸਰ, ਸਤਾਰਾਂ ਮਾਰਚ ਦੀ ਇਹ ਘਟਨਾ ਦੱਸੀ ਜਾ ਰਹੀ ਆ ਤੇ ਅੱਜ ਕਿੰਨੀ ਤਰੀਕ ਹੋ ਗਈ?
ਹਾਂ, ਇਹ ਇਹਦੇ ਸਤਾਰਾਂ ਮਾਰਚ ਦੇ ਵਿੱਚ ਜਿਹੜੀ ਜਿਹੜੀ ਪਹਿਲਾਂ ਦਰਖਾਸਤ ਆ, ਉਹਦੇ ਵਿੱਚ ਜੇ ਸਾਡੇ ਕੋਲ ਦਰਖਾਸਤ ਮੌਜੂਦ ਆ, ਉਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਲਿਖੀ, ਕੁੱਟਮਾਰ ਲਿਖੀ, ਉਹ ਮੋਹਤਬਰ ਬੰਦੇ ਰਾਜੀਨਾਮਾ ਕਰਾਉਂਦੇ ਰਹੇ, ਉਹਦੇ ਵਿੱਚ ਕੋਈ ਇਹ ਜੁਰਮ ਮੂੰਹ ਕਾਲਾ ਕਰਨ ਬਾਰੇ ਕੋਈ ਨਹੀਂ ਦੱਸਿਆ।
ਇੰਨੇ ਦਿਨਾਂ ਦੀ ਕਿਉਂ ਕਾਰਵਾਈ ਕਿਉਂ ਨਹੀਂ ਹੋ ਪਾਈ?
ਉਹ ਦਰਖਾਸਤ ਸਾਡੇ ਕੋਲ ਮੌਜੂਦ ਆ, ਉਹਦੇ ਬਾਰੇ ਵੀ ਤਫਤੀਸ਼ ਕੀਤੀ ਜਾਊ।
ਮਹਿਲਾਵਾਂ ਦੇ ਨਾਲ ਅਤਿਆਚਾਰ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਮਹਿਲਾਵਾਂ ਨਾਲ ਹੁੰਦੀਆਂ ਇਸ ਤਰ੍ਹਾਂ ਦੀਆਂ ਬਦਸਲੂਕੀਆਂ ਨੂੰ ਰੋਕਣਾ ਬਹੁਤ ਜ਼ਰੂਰੀ ਹੈ। ਪੁਲਿਸ ਨੂੰ ਇਸ ਬਾਰੇ ਜਲਦ ਕੋਈ ਕਾਰਵਾਈ ਕਰਨੀ ਚਾਹੀਦੀ ਹੈ। Gurdaspur ਤੋਂ ਅਵਤਾਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।